ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਤ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਹੈ। ਭਗਤ ਨਾਮਦੇਵ ਜੀ ਦਾ ਜਨਮ 1270 ਈਸਵੀ ਦੇ ਵਿੱਚ ਨਰਸਰੀ ਬਾਹਮਣੀ ਮਹਾਰਾਸ਼ਟਰ ਵਿਖੇ ਪਿਤਾ ਦਾਮਾ ਸੇਠੀ, ਮਾਤਾ ਗੋਨਾ ਬਾਈ ਦੇ ਕੁੱਖੋਂ ਹੋਇਆ। ਭਗਤ ਜੀ ਸੱਚੇ ਮਾਰਗ ਤੇ ਚੱਲੇ, ਵਾਹਿਗੁਰੂ ਦੇ ਮਾਰਗ ਤੇ ਚੱਲੇ ਤੇ ਭਗਤ ਦਾ ਵਿਰੋਧ ਵੀ ਹੋਇਆ। ਗੁਰੂ ਪਿਆਰਿਓ, ਜਿਹੜੇ ਵੀ ਸੱਚੇ ਮਾਰਗ ਤੇ ਚੱਲਦੇ ਨੇ, ਨਾਮ ਜਪਦੇ ਨੇ, ਸਿਮਰਨ ਕਰਦੇ ਹਨ ਤੇ ਉਹਨਾਂ ਦੇ ਵਿਰੋਧ ਕਰਨ ਵਾਲੇ ਵੀ ਹੁੰਦੇ ਹਨ। ਭਗਤ ਦੇ ਬਚਨ ਹਨ ਕਿ ਅਸੀਂ ਹੱਸਦੇ ਹੋਏ ਖੇਡਦੇ ਹੋਏ ਦਿਹੋਰੇ ਦੇ ਵਿੱਚ ਆਏ, ਮੰਦਰ ਦੇ ਵਿੱਚ ਆਏ ਤੇ ਸਾਨੂੰ ਕਹਿੰਦੇ ਭਗਤੀ ਕਰਦਿਆਂ ਹੋਇਆਂ ਨੂੰ ਜਿਹੜੇ ਪਾਂਡੇ ਸੀ ਉਹਨਾਂ ਨੇ ਬਾਂਹ ਤੋਂ ਪਕੜ ਕੇ ਜਿਹੜਾ ਸੀ ਬਾਹਰ ਕੱਢ ਦਿੱਤਾ, ਕਿਉਂਕਿ ਇਹ ਨੀਵੀਂ ਜਾਤ ਦੇ ਨੇ ਤੇ ਨੀਵੀਂ ਜਾਤ ਦੇ ਜਿਹੜੇ ਨੇ ਇਹ ਮੰਦਰ ਵਿੱਚ ਬੈਠ ਕੇ ਜਿਹੜਾ ਨਾਮ ਨਹੀਂ ਜਪ ਸਕਦੇ ਹਨ। ਗੁਰੂ ਪਿਆਰਿਓ, ਗੁਰੂ ਨਾਨਕ ਦਾ ਘਰ ਹੈ ਜਿੱਥੇ ਹਰੇਕ ਨੂੰ ਬਾਣੀ ਪੜ੍ਹਨ ਦਾ ਅਧਿਕਾਰ ਹੈ, ਹਰੇਕ ਨੂੰ ਸਿਮਰਨ ਕਰਨ ਦਾ ਅਧਿਕਾਰ ਹੈ। ਕੋਈ ਵੀ ਆਣ ਕੇ ਗੁਰੂ ਦੇ ਦਰ ਤੇ, ਗੁਰੂ ਨਾਨਕ ਦੇ ਘਰ ਦੇ ਵਿੱਚ ਬੈਠ ਕੇ ਬਾਣੀ ਪੜ੍ਹ ਸਕਦਾ, ਸਿਮਰਨ ਕਰ ਸਕਦਾ ਹੈ। ਪਰ ਉਸ ਸਮੇਂ ਜਿਹੜਾ ਭਗਤ ਨਾਮਦੇਵ ਦਾ ਪਾਂਡਿਆਂ ਨੇ ਵੀ ਜਿਹੜਾ ਸੀ ਵਿਰੋਧ ਕੀਤਾ। ਭਗਤ ਜੀ ਨੇ ਬਚਨ ਹਨ, ਹਸਤ ਖੇਲਤ ਤੇਰੇ ਦਿਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਭਗਤੀ ਕਰਦੇ ਹੋਏ ਨਾਮਦੇਵ ਨੂੰ ਜਿਹੜਾ ਸੀ ਪਕੜ ਕੇ ਦਿਉਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ। ਗੁਰੂ ਪਿਆਰਿਓ, ਜਿਨ੍ਹਾਂ ਭਗਤਾਂ ਦਾ ਉਸ ਸਮੇਂ ਦੇ ਲੋਕਾਈ ਨੇ ਜਿਹੜਾ ਸੀ ਵਿਰੋਧ ਕੀਤਾ, ਉਹਨਾਂ ਦਾ ਸ੍ਰੀ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਸੀ ਨਾਂ ਦਰਜ ਹੋਇਆ। ਉਹਨਾਂ ਨੂੰ ਮਾਣ ਜਿਹੜਾ ਸੀ, ਸਤਿਕਾਰ ਜਿਹੜਾ ਸੀ ਸ੍ਰੀ ਗੁਰੂ ਨਾਨਕ ਦੇਵ ਦੇ ਘਰ ਦੇ ਵਿੱਚ ਮਿਲਿਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ 15 ਭਗਤਾਂ ਦੀ ਬਾਣੀ ਦਰਜ ਹੈ, ਉਹਨਾਂ ਵਿੱਚ ਸ਼੍ਰੋਮਣੀ ਭਗਤ ਭਗਤ ਨਾਮਦੇਵ ਦੇ ਕਾਰ ਸ਼ਬਦ ਜਿਹੜੇ ਨੇ ਉਹ ਦਰਜ ਹਨ। ਜਦੋਂ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਾਂ, ਗੁਰੂ ਸਾਹਿਬਾਨਾਂ ਨੂੰ ਮੱਥਾ ਟੇਕਦੇ ਹਾਂ, ਉੱਥੇ ਭਗਤ ਨਾਮਦੇਵ ਜੀ ਨੂੰ ਵੀ ਮੱਥਾ ਟੇਕਿਆ ਜਾਂਦਾ, ਉਹਨੂੰ ਵੀ ਸਤਿਕਾਰਿਆ ਜਾਂਦਾ ਹੈ। ਸੋ ਐਸੇ ਮਹਾਨ ਭਗਤ ਨਾਮਦੇਵ ਦਾ ਅੱਜ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਅੰਤ ਸਮਾਂ ਜਿਹੜਾ ਸੀ ਪਿੰਡ ਘੁੰਮਣ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 1350 ਤੱਕ ਬਤੀਤ ਕੀਤਾ। ਸੋ ਐਸੇ ਭਗਤ, ਮਹਾਨ ਭਗਤ, ਸ਼੍ਰੋਮਣੀ ਭਗਤ, ਭਗਤ ਨਾਮਦੇਵ ਦਾ ਜਨਮ ਦਿਹਾੜਾ ਹੈ। ਸੰਗਤਾਂ ਨੂੰ ਭਗਤ ਨਾਮਦੇਵ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਵੀ ਬਾਣੀ ਤੇ ਬਾਣੇ ਦਾ ਧਾਰਨੀ ਹੋ ਕੇ ਜੀਵਨ ਬਤੀਤ ਕਰਨ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।